ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. ਓਨਟਾਰੀਓ ਸਰਕਾਰ ਪਹਿਲੀ ਵਾਰ ਖਰੀਦਦਾਰਾਂ ਦੇ ਲਈ ਘਰ ਖਰੀਦਣ ਨੂੰ ਹੋਰ ਕਿਫਾਇਤੀ ਬਣਾਉਣ ਦੇ ਲਈ ਕਦਮ ਚੁੱਕਣ ਜਾ ਰਹੀ ਹੈ, ਜਿਸ ਦੇ ਨਾਲ 1 ਮਿਲੀਅਨ ਡਾਲਰ ਤੱਕ ਦੇ ਨਵੇਂ ਘਰਾਂ ਉੱਤੇ HST ਦੇ ਪੂਰੇ 8% ਸਥਾਈ ਹਿੱਸੇ ਨੂੰ ਛੋਟ ਦਿੱਤੀ ਜਾ ਸਕਦੀ ਹੈ। ਆਉਣ ਵਾਲੇ 2025 ਦੇ ਪਤਝੜ ਆਰਥਿਕ ਬਿਆਨ ਦੇ ਵਿੱਚ ਸ਼ਾਮਲ ਇਸ ਪ੍ਰਸਤਾਵ ਤੋਂ ਨਵੇਂ ਖਰੀਦਦਾਰਾਂ ਦੇ ਲਈ ਵੱਡੀ ਬਚਤ ਹੋਣ ਅਤੇ ਸੂਬੇ ਭਰ ਦੇ ਵਿੱਚ ਰਿਹਾਇਸ਼ੀ ਨਿਰਮਾਣ ਨੂੰ ਉਤਸ਼ਾਹਿਤ ਕਰਨ ਦੀ ਉਮੀਦ ਜਤਾਈ ਜਾ ਰਹੀ ਹੈ। ਇਸ ਯੋਜਨਾ ਦੇ ਤਹਿਤ ਯੋਗ ਨਵੇਂ ਘਰਾਂ ਦੇ ਪਹਿਲੀ ਵਾਰ ਖਰੀਦਦਾਰ ਸੂਬਾਈ ਛੋਟ ਰਾਹੀਂ $80,000 ਤੱਕ ਦੀ ਬਚਤ ਕਰ ਸਕਦੇ ਨੇ ਤੇ ਫੈਡਰਲ ਸਰਕਾਰ ਦਾ HST 5% ਹਿੱਸੇ ਨੂੰ ਹਟਾਉਣ ਦੇ ਪ੍ਰਸਤਾਵ ਦੇ ਨਾਲ ਨਵੀਂ ਘਰ ਖਰੀਦ ਉੱਤੇ ਕੁੱਲ ਬਚਤ $130,000 ਤੱਕ ਪਹੁੰਚ ਸਕਦੀ ਹੈ। ਵਿੱਤ ਮੰਤਰੀ ਪੀਟਰ ਬੈਥਲਨਫਾਲਵੀ ਨੇ ਕਿਹਾ ਕਿ ਇਹ ਉਪਾਅ ਵਿੱਤੀ ਦਬਾਅ ਨੂੰ ਘੱਟ ਕਰਨ ਅਤੇ ਘਰ ਦੀ ਮਾਲਕੀ ਦੇ ਸੁਪਨੇ ਨੂੰ ਜਿੰਦਾ ਰੱਖਣ ਦੇ ਲਈ ਸਰਕਾਰ ਦੇ ਵਿਆਪਕ ਯਤਨਾਂ ਦਾ ਹਿੱਸਾ ਹੈ। ਬੈਥਲਨਫਾਲਵੀ ਨੇ ਕਿਹਾ ਕਿ ਅਸੀਂ ਉਦਾਹਰਣ ਦੇ ਕੇ ਅੱਗੇ ਵਧ ਰਹੇ ਹਾਂ, ਪਰਿਵਾਰਾਂ ਨੂੰ ਉਹਨਾਂ ਦੇ ਜੀਵਨ ਦੇ ਸਭ ਤੋਂ ਵੱਡੇ ਵਿੱਤੀ ਲੈਣ ਦੇਣ ਦੇ ਵਿੱਚੋਂ ਇੱਕ ਉੱਤੇ ਪੈਸੇ ਦੀ ਬਚਤ ਕਰ ਰਹੇ ਹਾਂ। ਓਨਟਾਰੀਓ ਪਰਿਵਾਰ ਆਪਣੀਆਂ ਜੇਬਾਂ ਦੇ ਵਿੱਚ ਹੋਰ ਪੈਸੇ ਵਾਪਸ ਪਾਉਣ ਦੇ ਹੱਕਦਾਰ ਨੇ। ਇਹ ਨਵੀਂ ਛੋਟ ਓਨਟਾਰੀਓ ਦੇ ਮੌਜੂਦਾ HST new housing rebate ਉੱਤੇ ਆਧਾਰਿਤ ਹੈ, ਜੋ ਪਹਿਲਾਂ ਹੀ $24,000 ਤੱਕ ਦੀ ਰਾਹਤ ਪ੍ਰਦਾਨ ਕਰਦੀ ਹੈ। ਇਕੱਠੇ ਮਿਲ ਕੇ ਦੋਵੇਂ ਛੋਟਾਂ ਪਹਿਲੀ ਵਾਰ 1 ਮਿਲੀਅਨ ਡਾਲਰ ਤੱਕ ਦੇ ਨਵੇਂ ਘਰ ਖਰੀਦਣ ਵਾਲੇ HST ਦੇ ਸੂਬਾਈ ਹਿੱਸੇ ਨੂੰ ਪੂਰੀ ਤਰ੍ਹਾਂ ਕਵਰ ਕਰਨਗੀਆਂ। 1 ਮਿਲੀਅਨ ਡਾਲਰ ਅਤੇ 1.5 ਮਿਲੀਅਨ ਡਾਲਰ ਦੇ ਵਿਚਕਾਰ ਕੀਮਤ ਵਾਲੇ ਘਰਾਂ ਦੇ ਲਈ ਛੋਟ ਹੌਲੀ-ਹੌਲੀ ਘਟਦੀ ਜਾਵੇਗੀ। 1.5 ਮਿਲੀਅਨ ਡਾਲਰ ਦੇ ਨੇੜੇ ਮੁੱਲ ਵਾਲੇ ਘਰਾਂ ਦੇ ਲਈ ਘੱਟੋ-ਘੱਟ $24,000 ਤੱਕ ਪਹੁੰਚ ਜਾਵੇਗੀ। ਇਸ ਦੇ ਨਾਲ ਹੀ ਦੱਸਦੇ ਹੋਏ ਹਾਊਸਿੰਗ ਮੰਤਰੀ ਰੋਬ ਫਲੈਕ ਨੇ ਕਿਹਾ ਕਿ ਇਹ ਬਦਲਾਵ ਖਰੀਦਦਾਰਾਂ ਅਤੇ ਉਸਾਰੀ ਉਦਯੋਗ ਦੋਵਾਂ ਦਾ ਸਮਰਥਨ ਕਰਦਾ ਹੈ। ਇਹ ਨਾ ਸਿਰਫ ਪਹਿਲੀ ਵਾਰ ਘਰ ਖਰੀਦਣ ਵਾਲਿਆਂ ਦੇ ਲਈ ਸਗੋਂ ਕਾਮਿਆਂ ਅਤੇ ਵਪਾਰੀਆਂ ਦੇ ਲਈ ਵੀ ਚੰਗੀ ਖਬਰ ਹੈ, ਜੋ ਉਹ ਕੰਮ ਕਰਦੇ ਰਹਿ ਸਕਦੇ ਨੇ ਜੋ ਉਹਨਾਂ ਨੂੰ ਪਸੰਦ ਹੈ, ਆਪਣੇ ਭਾਈਚਾਰੇ ਦਾ ਨਿਰਮਾਣ। ਇਹ ਛੋਟ ਫੈਡਰਲ ਪਹਿਲੀ ਵਾਰ ਘਰ ਖਰੀਦਣ ਵਾਲਿਆਂ ਦੇ GST HST ਛੋਟ ਦੇ ਅਨੁਸਾਰ ਹੋਵੇਗੀ ਅਤੇ ਸੰਬੰਧਿਤ ਸੰਘੀ ਕਾਨੂੰਨ ਦੇ ਪਾਸ ਹੋਣ ਤੇ ਨਿਰਭਰ ਕਰੇਗੀ। ਸੂਬੇ ਨੇ ਕਿਹਾ ਕਿ ਉਹ 27 ਮਈ 2025 ਨੂੰ ਜਾਂ ਇਸ ਤੋਂ ਬਾਅਦ ਦਸਤਖਤ ਕੀਤੇ ਗਏ ਸਮਝੌਤਿਆਂ ਦੇ ਲਈ ਛੋਟ ਉਪਲਬਧ ਕਰਵਾਉਣ ਦੇ ਲਈ ਓਟਵਾ ਦੇ ਨਾਲ ਕੰਮ ਕਰੇਗਾ, ਜਿਸ ਦੀ ਉਸਾਰੀ 2031 ਤੋਂ ਪਹਿਲਾਂ ਸ਼ੁਰੂ ਹੋਵੇਗੀ ਅਤੇ 2036 ਤੱਕ ਪਹਿਲਾਂ ਪੂਰੀ ਹੋ ਜਾਵੇਗੀ। ਇਹ ਐਲਾਨ ਉਦੋਂ ਆਇਆ ਜਦੋਂ ਓਨਟਾਰੀਓ ਹਾਊਸਿੰਗ ਵਿਕਾਸ ਨੂੰ ਉਤਸ਼ਾਹਿਤ ਕਰਨ ਦੇ ਲਈ ਨਿਵੇਸ਼ ਵਧਾਉਂਦਾ ਹੈ। ਸਰਕਾਰ ਨੇ ਹਾਲ ਹੀ ਦੇ ਵਿੱਚ ਆਪਣੇ ਮਿਊਨਿਸਪਲ ਹਾਊਸਿੰਗ ਇਨਫਰਾਸਟ੍ਰਕਚਰ ਪ੍ਰੋਗਰਾਮ ਨੂੰ $4 ਬਿਲੀਅਨ ਤੱਕ ਵਧਾ ਦਿੱਤਾ ਹੈ ਅਤੇ ਨਵੇਂ ਹਾਊਸਿੰਗ ਅਤੇ ਬੁਨਿਆਦੀ ਢਾਂਚੇ ਦੇ ਪ੍ਰੋਜੈਕਟਾਂ ਦਾ ਸਮਰਥਨ ਕਰਨ ਦੇ ਲਈ ਬਿਲਡਿੰਗ ਫਾਸਟਰ ਫੰਡ ਨੂੰ 1.2 ਬਿਲੀਅਨ ਤੱਕ ਵਧਾ ਦਿੱਤਾ ਹੈ। ਇਸ ਪਹਿਲਕਦਮੀ ਅਤੇ ਸੂਬੇ ਦੀ ਵਿਆਪਕ ਆਰਥਿਕ ਯੋਜਨਾ ਬਾਰੇ ਹੋਰ ਵੇਰਵੇ 6 ਨਵੰਬਰ 2025 ਨੂੰ ਓਨਟਾਰੀਓ ਆਰਥਿਕ ਦ੍ਰਿਸ਼ਟੀਕੋਣ ਅਤੇ ਵਿੱਤੀ ਸਮੀਖਿਆ ਦੇ ਵਿੱਚ ਜਾਰੀ ਕੀਤੇ ਜਾਣਗੇ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. ਓਨਟਾਰੀਓ ਸਰਕਾਰ ਪਹਿਲੀ ਵਾਰ ਖਰੀਦਦਾਰਾਂ ਦੇ ਲਈ ਘਰ ਖਰੀਦਣ ਨੂੰ ਹੋਰ ਕਿਫਾਇਤੀ ਬਣਾਉਣ ਦੇ ਲਈ ਕਦਮ ਚੁੱਕਣ ਜਾ ਰਹੀ ਹੈ, ਜਿਸ ਦੇ ਨਾਲ 1 ਮਿਲੀਅਨ ਡਾਲਰ ਤੱਕ ਦੇ ਨਵੇਂ ਘਰਾਂ ਉੱਤੇ HST ਦੇ ਪੂਰੇ 8% ਸਥਾਈ ਹਿੱਸੇ ਨੂੰ ਛੋਟ ਦਿੱਤੀ ਜਾ ਸਕਦੀ ਹੈ।
ਆਉਣ ਵਾਲੇ 2025 ਦੇ ਪਤਝੜ ਆਰਥਿਕ ਬਿਆਨ ਦੇ ਵਿੱਚ ਸ਼ਾਮਲ ਇਸ ਪ੍ਰਸਤਾਵ ਤੋਂ ਨਵੇਂ ਖਰੀਦਦਾਰਾਂ ਦੇ ਲਈ ਵੱਡੀ ਬਚਤ ਹੋਣ ਅਤੇ ਸੂਬੇ ਭਰ ਦੇ ਵਿੱਚ ਰਿਹਾਇਸ਼ੀ ਨਿਰਮਾਣ ਨੂੰ ਉਤਸ਼ਾਹਿਤ ਕਰਨ ਦੀ ਉਮੀਦ ਜਤਾਈ ਜਾ ਰਹੀ ਹੈ। ਇਸ ਯੋਜਨਾ ਦੇ ਤਹਿਤ ਯੋਗ ਨਵੇਂ ਘਰਾਂ ਦੇ ਪਹਿਲੀ ਵਾਰ ਖਰੀਦਦਾਰ ਸੂਬਾਈ ਛੋਟ ਰਾਹੀਂ $80,000 ਤੱਕ ਦੀ ਬਚਤ ਕਰ ਸਕਦੇ ਨੇ ਤੇ ਫੈਡਰਲ ਸਰਕਾਰ ਦਾ HST 5% ਹਿੱਸੇ ਨੂੰ ਹਟਾਉਣ ਦੇ ਪ੍ਰਸਤਾਵ ਦੇ ਨਾਲ ਨਵੀਂ ਘਰ ਖਰੀਦ ਉੱਤੇ ਕੁੱਲ ਬਚਤ $130,000 ਤੱਕ ਪਹੁੰਚ ਸਕਦੀ ਹੈ। ਵਿੱਤ ਮੰਤਰੀ ਪੀਟਰ ਬੈਥਲਨਫਾਲਵੀ ਨੇ ਕਿਹਾ ਕਿ ਇਹ ਉਪਾਅ ਵਿੱਤੀ ਦਬਾਅ ਨੂੰ ਘੱਟ ਕਰਨ ਅਤੇ ਘਰ ਦੀ ਮਾਲਕੀ ਦੇ ਸੁਪਨੇ ਨੂੰ ਜਿੰਦਾ ਰੱਖਣ ਦੇ ਲਈ ਸਰਕਾਰ ਦੇ ਵਿਆਪਕ ਯਤਨਾਂ ਦਾ ਹਿੱਸਾ ਹੈ। ਬੈਥਲਨਫਾਲਵੀ ਨੇ ਕਿਹਾ ਕਿ ਅਸੀਂ ਉਦਾਹਰਣ ਦੇ ਕੇ ਅੱਗੇ ਵਧ ਰਹੇ ਹਾਂ, ਪਰਿਵਾਰਾਂ ਨੂੰ ਉਹਨਾਂ ਦੇ ਜੀਵਨ ਦੇ ਸਭ ਤੋਂ ਵੱਡੇ ਵਿੱਤੀ ਲੈਣ ਦੇਣ ਦੇ ਵਿੱਚੋਂ ਇੱਕ ਉੱਤੇ ਪੈਸੇ ਦੀ ਬਚਤ ਕਰ ਰਹੇ ਹਾਂ। ਓਨਟਾਰੀਓ ਪਰਿਵਾਰ ਆਪਣੀਆਂ ਜੇਬਾਂ ਦੇ ਵਿੱਚ ਹੋਰ ਪੈਸੇ ਵਾਪਸ ਪਾਉਣ ਦੇ ਹੱਕਦਾਰ ਨੇ। ਇਹ ਨਵੀਂ ਛੋਟ ਓਨਟਾਰੀਓ ਦੇ ਮੌਜੂਦਾ HST new housing rebate ਉੱਤੇ ਆਧਾਰਿਤ ਹੈ, ਜੋ ਪਹਿਲਾਂ ਹੀ $24,000 ਤੱਕ ਦੀ ਰਾਹਤ ਪ੍ਰਦਾਨ ਕਰਦੀ ਹੈ। ਇਕੱਠੇ ਮਿਲ ਕੇ ਦੋਵੇਂ ਛੋਟਾਂ ਪਹਿਲੀ ਵਾਰ $1 ਮਿਲੀਅਨ ਤੱਕ ਦੇ ਨਵੇਂ ਘਰ ਖਰੀਦਣ ਵਾਲੇ HST ਦੇ ਸੂਬਾਈ ਹਿੱਸੇ ਨੂੰ ਪੂਰੀ ਤਰ੍ਹਾਂ ਕਵਰ ਕਰਨਗੀਆਂ। $1 ਮਿਲੀਅਨ ਅਤੇ $1.5 ਮਿਲੀਅਨ ਦੇ ਵਿਚਕਾਰ ਕੀਮਤ ਵਾਲੇ ਘਰਾਂ ਦੇ ਲਈ ਛੋਟ ਹੌਲੀ-ਹੌਲੀ ਘਟਦੀ ਜਾਵੇਗੀ। $1.5 ਮਿਲੀਅਨ ਦੇ ਨੇੜੇ ਮੁੱਲ ਵਾਲੇ ਘਰਾਂ ਦੇ ਲਈ ਘੱਟੋ-ਘੱਟ $24,000 ਤੱਕ ਪਹੁੰਚ ਜਾਵੇਗੀ। ਇਸ ਦੇ ਨਾਲ ਹੀ ਦੱਸਦੇ ਹੋਏ ਹਾਊਸਿੰਗ ਮੰਤਰੀ ਰੋਬ ਫਲੈਕ ਨੇ ਕਿਹਾ ਕਿ ਇਹ ਬਦਲਾਵ ਖਰੀਦਦਾਰਾਂ ਅਤੇ ਉਸਾਰੀ ਉਦਯੋਗ ਦੋਵਾਂ ਦਾ ਸਮਰਥਨ ਕਰਦਾ ਹੈ। ਇਹ ਨਾ ਸਿਰਫ ਪਹਿਲੀ ਵਾਰ ਘਰ ਖਰੀਦਣ ਵਾਲਿਆਂ ਦੇ ਲਈ ਸਗੋਂ ਕਾਮਿਆਂ ਅਤੇ ਵਪਾਰੀਆਂ ਦੇ ਲਈ ਵੀ ਚੰਗੀ ਖਬਰ ਹੈ, ਜੋ ਉਹ ਕੰਮ ਕਰਦੇ ਰਹਿ ਸਕਦੇ ਨੇ ਜੋ ਉਹਨਾਂ ਨੂੰ ਪਸੰਦ ਹੈ, ਆਪਣੇ ਭਾਈਚਾਰੇ ਦਾ ਨਿਰਮਾਣ। ਇਹ ਛੋਟ ਫੈਡਰਲ ਪਹਿਲੀ ਵਾਰ ਘਰ ਖਰੀਦਣ ਵਾਲਿਆਂ ਦੇ GST HST ਛੋਟ ਦੇ ਅਨੁਸਾਰ ਹੋਵੇਗੀ ਅਤੇ ਸੰਬੰਧਿਤ ਸੰਘੀ ਕਾਨੂੰਨ ਦੇ ਪਾਸ ਹੋਣ ਤੇ ਨਿਰਭਰ ਕਰੇਗੀ। ਸੂਬੇ ਨੇ ਕਿਹਾ ਕਿ ਉਹ 27 ਮਈ 2025 ਨੂੰ ਜਾਂ ਇਸ ਤੋਂ ਬਾਅਦ ਦਸਤਖਤ ਕੀਤੇ ਗਏ ਸਮਝੌਤਿਆਂ ਦੇ ਲਈ ਛੋਟ ਉਪਲਬਧ ਕਰਵਾਉਣ ਦੇ ਲਈ ਓਟਵਾ ਦੇ ਨਾਲ ਕੰਮ ਕਰੇਗਾ, ਜਿਸ ਦੀ ਉਸਾਰੀ 2031 ਤੋਂ ਪਹਿਲਾਂ ਸ਼ੁਰੂ ਹੋਵੇਗੀ ਅਤੇ 2036 ਤੱਕ ਪਹਿਲਾਂ ਪੂਰੀ ਹੋ ਜਾਵੇਗੀ। ਇਹ ਐਲਾਨ ਉਦੋਂ ਆਇਆ ਜਦੋਂ ਓਨਟਾਰੀਓ ਹਾਊਸਿੰਗ ਵਿਕਾਸ ਨੂੰ ਉਤਸ਼ਾਹਿਤ ਕਰਨ ਦੇ ਲਈ ਨਿਵੇਸ਼ ਵਧਾਉਂਦਾ ਹੈ। ਸਰਕਾਰ ਨੇ ਹਾਲ ਹੀ ਦੇ ਵਿੱਚ ਆਪਣੇ ਮਿਊਨਿਸਪਲ ਹਾਊਸਿੰਗ ਇਨਫਰਾਸਟ੍ਰਕਚਰ ਪ੍ਰੋਗਰਾਮ ਨੂੰ $4 ਬਿਲੀਅਨ ਤੱਕ ਵਧਾ ਦਿੱਤਾ ਹੈ ਅਤੇ ਨਵੇਂ ਹਾਊਸਿੰਗ ਅਤੇ ਬੁਨਿਆਦੀ ਢਾਂਚੇ ਦੇ ਪ੍ਰੋਜੈਕਟਾਂ ਦਾ ਸਮਰਥਨ ਕਰਨ ਦੇ ਲਈ ਬਿਲਡਿੰਗ ਫਾਸਟਰ ਫੰਡ ਨੂੰ 1.2 ਬਿਲੀਅਨ ਤੱਕ ਵਧਾ ਦਿੱਤਾ ਹੈ। ਇਸ ਪਹਿਲਕਦਮੀ ਅਤੇ ਸੂਬੇ ਦੀ ਵਿਆਪਕ ਆਰਥਿਕ ਯੋਜਨਾ ਬਾਰੇ ਹੋਰ ਵੇਰਵੇ 6 ਨਵੰਬਰ 2025 ਨੂੰ ਓਨਟਾਰੀਓ ਆਰਥਿਕ ਦ੍ਰਿਸ਼ਟੀਕੋਣ ਅਤੇ ਵਿੱਤੀ ਸਮੀਖਿਆ ਦੇ ਵਿੱਚ ਜਾਰੀ ਕੀਤੇ ਜਾਣਗੇ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. ਓਨਟਾਰੀਓ ਸਰਕਾਰ ਪਹਿਲੀ ਵਾਰ ਖਰੀਦਦਾਰਾਂ ਦੇ ਲਈ ਘਰ ਖਰੀਦਣ ਨੂੰ ਹੋਰ ਕਿਫਾਇਤੀ ਬਣਾਉਣ ਦੇ ਲਈ ਕਦਮ ਚੁੱਕਣ ਜਾ ਰਹੀ ਹੈ, ਜਿਸ ਦੇ ਨਾਲ $1 ਮਿਲੀਅਨ ਤੱਕ ਦੇ ਨਵੇਂ ਘਰਾਂ ਉੱਤੇ HST ਦੇ ਪੂਰੇ 8% ਸਥਾਈ ਹਿੱਸੇ ਨੂੰ ਛੋਟ ਦਿੱਤੀ ਜਾ ਸਕਦੀ ਹੈ।
ਆਉਣ ਵਾਲੇ 2025 ਦੇ ਪਤਝੜ ਆਰਥਿਕ ਬਿਆਨ ਦੇ ਵਿੱਚ ਸ਼ਾਮਲ ਇਸ ਪ੍ਰਸਤਾਵ ਤੋਂ ਨਵੇਂ ਖਰੀਦਦਾਰਾਂ ਦੇ ਲਈ ਵੱਡੀ ਬਚਤ ਹੋਣ ਅਤੇ ਸੂਬੇ ਭਰ ਦੇ ਵਿੱਚ ਰਿਹਾਇਸ਼ੀ ਨਿਰਮਾਣ ਨੂੰ ਉਤਸ਼ਾਹਿਤ ਕਰਨ ਦੀ ਉਮੀਦ ਜਤਾਈ ਜਾ ਰਹੀ ਹੈ। ਇਸ ਯੋਜਨਾ ਦੇ ਤਹਿਤ ਯੋਗ ਨਵੇਂ ਘਰਾਂ ਦੇ ਪਹਿਲੀ ਵਾਰ ਖਰੀਦਦਾਰ ਸੂਬਾਈ ਛੋਟ ਰਾਹੀਂ $80,000 ਤੱਕ ਦੀ ਬਚਤ ਕਰ ਸਕਦੇ ਨੇ ਤੇ ਫੈਡਰਲ ਸਰਕਾਰ ਦਾ HST 5% ਹਿੱਸੇ ਨੂੰ ਹਟਾਉਣ ਦੇ ਪ੍ਰਸਤਾਵ ਦੇ ਨਾਲ ਨਵੀਂ ਘਰ ਖਰੀਦ ਉੱਤੇ ਕੁੱਲ ਬਚਤ $130,000 ਤੱਕ ਪਹੁੰਚ ਸਕਦੀ ਹੈ। ਵਿੱਤ ਮੰਤਰੀ ਪੀਟਰ ਬੈਥਲਨਫਾਲਵੀ ਨੇ ਕਿਹਾ ਕਿ ਇਹ ਉਪਾਅ ਵਿੱਤੀ ਦਬਾਅ ਨੂੰ ਘੱਟ ਕਰਨ ਅਤੇ ਘਰ ਦੀ ਮਾਲਕੀ ਦੇ ਸੁਪਨੇ ਨੂੰ ਜਿੰਦਾ ਰੱਖਣ ਦੇ ਲਈ ਸਰਕਾਰ ਦੇ ਵਿਆਪਕ ਯਤਨਾਂ ਦਾ ਹਿੱਸਾ ਹੈ। ਬੈਥਲਨਫਾਲਵੀ ਨੇ ਕਿਹਾ ਕਿ ਅਸੀਂ ਉਦਾਹਰਣ ਦੇ ਕੇ ਅੱਗੇ ਵਧ ਰਹੇ ਹਾਂ, ਪਰਿਵਾਰਾਂ ਨੂੰ ਉਹਨਾਂ ਦੇ ਜੀਵਨ ਦੇ ਸਭ ਤੋਂ ਵੱਡੇ ਵਿੱਤੀ ਲੈਣ ਦੇਣ ਦੇ ਵਿੱਚੋਂ ਇੱਕ ਉੱਤੇ ਪੈਸੇ ਦੀ ਬਚਤ ਕਰ ਰਹੇ ਹਾਂ। ਓਨਟਾਰੀਓ ਪਰਿਵਾਰ ਆਪਣੀਆਂ ਜੇਬਾਂ ਦੇ ਵਿੱਚ ਹੋਰ ਪੈਸੇ ਵਾਪਸ ਪਾਉਣ ਦੇ ਹੱਕਦਾਰ ਨੇ। ਇਹ ਨਵੀਂ ਛੋਟ ਓਨਟਾਰੀਓ ਦੇ ਮੌਜੂਦਾ HST new housing rebate ਉੱਤੇ ਆਧਾਰਿਤ ਹੈ, ਜੋ ਪਹਿਲਾਂ ਹੀ $24,000 ਤੱਕ ਦੀ ਰਾਹਤ ਪ੍ਰਦਾਨ ਕਰਦੀ ਹੈ। ਇਕੱਠੇ ਮਿਲ ਕੇ ਦੋਵੇਂ ਛੋਟਾਂ ਪਹਿਲੀ ਵਾਰ $1 ਮਿਲੀਅਨ ਤੱਕ ਦੇ ਨਵੇਂ ਘਰ ਖਰੀਦਣ ਵਾਲੇ HST ਦੇ ਸੂਬਾਈ ਹਿੱਸੇ ਨੂੰ ਪੂਰੀ ਤਰ੍ਹਾਂ ਕਵਰ ਕਰਨਗੀਆਂ। $1 ਮਿਲੀਅਨ ਅਤੇ $1.5 ਮਿਲੀਅਨ ਦੇ ਵਿਚਕਾਰ ਕੀਮਤ ਵਾਲੇ ਘਰਾਂ ਦੇ ਲਈ ਛੋਟ ਹੌਲੀ-ਹੌਲੀ ਘਟਦੀ ਜਾਵੇਗੀ। $1.5 ਮਿਲੀਅਨ ਦੇ ਨੇੜੇ ਮੁੱਲ ਵਾਲੇ ਘਰਾਂ ਦੇ ਲਈ ਘੱਟੋ-ਘੱਟ $24,000 ਤੱਕ ਪਹੁੰਚ ਜਾਵੇਗੀ। ਇਸ ਦੇ ਨਾਲ ਹੀ ਦੱਸਦੇ ਹੋਏ ਹਾਊਸਿੰਗ ਮੰਤਰੀ ਰੋਬ ਫਲੈਕ ਨੇ ਕਿਹਾ ਕਿ ਇਹ ਬਦਲਾਵ ਖਰੀਦਦਾਰਾਂ ਅਤੇ ਉਸਾਰੀ ਉਦਯੋਗ ਦੋਵਾਂ ਦਾ ਸਮਰਥਨ ਕਰਦਾ ਹੈ। ਇਹ ਨਾ ਸਿਰਫ ਪਹਿਲੀ ਵਾਰ ਘਰ ਖਰੀਦਣ ਵਾਲਿਆਂ ਦੇ ਲਈ ਸਗੋਂ ਕਾਮਿਆਂ ਅਤੇ ਵਪਾਰੀਆਂ ਦੇ ਲਈ ਵੀ ਚੰਗੀ ਖਬਰ ਹੈ, ਜੋ ਉਹ ਕੰਮ ਕਰਦੇ ਰਹਿ ਸਕਦੇ ਨੇ ਜੋ ਉਹਨਾਂ ਨੂੰ ਪਸੰਦ ਹੈ, ਆਪਣੇ ਭਾਈਚਾਰੇ ਦਾ ਨਿਰਮਾਣ। ਇਹ ਛੋਟ ਫੈਡਰਲ ਪਹਿਲੀ ਵਾਰ ਘਰ ਖਰੀਦਣ ਵਾਲਿਆਂ ਦੇ GST HST ਛੋਟ ਦੇ ਅਨੁਸਾਰ ਹੋਵੇਗੀ ਅਤੇ ਸੰਬੰਧਿਤ ਸੰਘੀ ਕਾਨੂੰਨ ਦੇ ਪਾਸ ਹੋਣ ਤੇ ਨਿਰਭਰ ਕਰੇਗੀ। ਸੂਬੇ ਨੇ ਕਿਹਾ ਕਿ ਉਹ 27 ਮਈ 2025 ਨੂੰ ਜਾਂ ਇਸ ਤੋਂ ਬਾਅਦ ਦਸਤਖਤ ਕੀਤੇ ਗਏ ਸਮਝੌਤਿਆਂ ਦੇ ਲਈ ਛੋਟ ਉਪਲਬਧ ਕਰਵਾਉਣ ਦੇ ਲਈ ਓਟਵਾ ਦੇ ਨਾਲ ਕੰਮ ਕਰੇਗਾ, ਜਿਸ ਦੀ ਉਸਾਰੀ 2031 ਤੋਂ ਪਹਿਲਾਂ ਸ਼ੁਰੂ ਹੋਵੇਗੀ ਅਤੇ 2036 ਤੱਕ ਪਹਿਲਾਂ ਪੂਰੀ ਹੋ ਜਾਵੇਗੀ। ਇਹ ਐਲਾਨ ਉਦੋਂ ਆਇਆ ਜਦੋਂ ਓਨਟਾਰੀਓ ਹਾਊਸਿੰਗ ਵਿਕਾਸ ਨੂੰ ਉਤਸ਼ਾਹਿਤ ਕਰਨ ਦੇ ਲਈ ਨਿਵੇਸ਼ ਵਧਾਉਂਦਾ ਹੈ। ਸਰਕਾਰ ਨੇ ਹਾਲ ਹੀ ਦੇ ਵਿੱਚ ਆਪਣੇ ਮਿਊਨਿਸਪਲ ਹਾਊਸਿੰਗ ਇਨਫਰਾਸਟ੍ਰਕਚਰ ਪ੍ਰੋਗਰਾਮ ਨੂੰ $4 ਬਿਲੀਅਨ ਤੱਕ ਵਧਾ ਦਿੱਤਾ ਹੈ ਅਤੇ ਨਵੇਂ ਹਾਊਸਿੰਗ ਅਤੇ ਬੁਨਿਆਦੀ ਢਾਂਚੇ ਦੇ ਪ੍ਰੋਜੈਕਟਾਂ ਦਾ ਸਮਰਥਨ ਕਰਨ ਦੇ ਲਈ ਬਿਲਡਿੰਗ ਫਾਸਟਰ ਫੰਡ ਨੂੰ 1.2 ਬਿਲੀਅਨ ਤੱਕ ਵਧਾ ਦਿੱਤਾ ਹੈ। ਇਸ ਪਹਿਲਕਦਮੀ ਅਤੇ ਸੂਬੇ ਦੀ ਵਿਆਪਕ ਆਰਥਿਕ ਯੋਜਨਾ ਬਾਰੇ ਹੋਰ ਵੇਰਵੇ 6 ਨਵੰਬਰ 2025 ਨੂੰ ਓਨਟਾਰੀਓ ਆਰਥਿਕ ਦ੍ਰਿਸ਼ਟੀਕੋਣ ਅਤੇ ਵਿੱਤੀ ਸਮੀਖਿਆ ਦੇ ਵਿੱਚ ਜਾਰੀ ਕੀਤੇ ਜਾਣਗੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।